ਜੀ ਸਾਰਿਆਂ ਨੂੰ ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਦੱਸਾਂਗੇ ਜੀ ਜਿਹੜੀ ਸੁੱਕੀ ਖੰਘ ਹੁੰਦੀ ਹੈ ਜਾਂ ਸਵੇਰੇ ਛਿੱਕਾਂ ਉੱਠਣ ਸਾਰ ਲੱਗਦੀਆਂ ਨੇ ਆਪਾਂ ਨੂੰ ਵਾਰੀ-ਵਾਰੀ, ਉਹਨਾਂ ਦੇ ਲਈ ਆਪਾਂ ਨੂੰ ਚਾਹੀਦੀਆਂ ਮਿਰਚਾਂ ਤੇ ਲੌਂਗ। ਇਹਨਾਂ ਨੂੰ ਆਪਾਂ ਹੁਣ ਡਰਾਈ ਰੋਸਟ ਕਰਨਾ ਜੀ, ਸੁੱਕਿਆਂ ਨੂੰ ਭੁੰਨਣਾ ਗਾ। ਲੌਂਗ ਇਲਾਇਚੀਆਂ ਆਪਾਂ ਥੋੜ੍ਹੀ ਲੈਤੇ ਨੇ ਜੀ, ਇਸ ਕਰਕੇ ਆਪਾਂ ਇੱਕ ਕੜਛੀ ਦੇ ਵਿੱਚ ਭੁੰਨਾਂਗੇ, ਕਿਉਂਕਿ ਇਹਨੂੰ ਆਪਾਂ ਲੋ ਫਲੇਮ 'ਤੇ ਹੀ ਭੁੰਨਣਾ ਗਾ, ਜ਼ਿਆਦਾ ਨਹੀਂ ਉਹ ਕਰਨਾ। ਇਸ ਤਰ੍ਹਾਂ ਆਪਾਂ ਇਹਨੂੰ ਹੌਲੀ ਹੌਲੀ ਭੁੰਨਾਂਗੇ ਲੌਂਗ ਅਤੇ ਇਲਾਇਚੀਆਂ ਨੂੰ। ਇਸ ਦੇ ਨਾਲ ਜਿਹੜੀਆਂ ਛਿੱਕਾਂ ਵਾਰੀ-ਵਾਰੀ ਆਉਂਦੀਆਂ ਉਹਨਾਂ ਤੋਂ ਵੀ ਬਹੁਤ ਰਾਹਤ ਮਿਲਦੀ ਆ, ਜਾਂ ਜਿਹੜੀ ਆਪਣੀ ਸੁੱਕੀ ਖੰਘ ਹੁੰਦੀ ਆ, ਬਲਗਮ ਹੁੰਦੀ ਛਾਤੀ ਦੇ ਵਿੱਚ, ਉਸ ਤੋਂ ਇਸ ਨੂੰ ਬਹੁਤ ਵਧੀਆ ਨਿਜਾਤ ਮਿਲਦਾ ਜੀ, ਸੁੱਕੀ ਖੰਘ ਨੂੰ ਅਤੇ ਬਲਗਮ ਨੂੰ। ਇਸ ਦੇ ਨਾਲ ਇਸ ਨੂੰ ਇੱਕ ਚਮਚਾ ਵੀ ਸਵੇਰੇ ਅਤੇ ਸ਼ਾਮ ਨੂੰ ਵੀ ਕੋਸੇ ਪਾਣੀ ਦੇ ਨਾਲ ਮਖਿਆਲ ਦੇ ਨਾਲ ਲੈਣਾ ਗਾ, ਸ਼ਹਿਦ ਦੇ ਵਿੱਚ ਮਿਲਾ ਕੇ ਇਹਨੂੰ ਲੈ ਸਕਦੇ ਹਾਂ ਆਪਾਂ, ਤਾਂ ਕਿ ਜਿਹੜੀ ਆਪਣੀ ਕਫ ਹੁੰਦੀ ਆ ਉਹਦੀ ਸ਼ਮਤਾ ਵੱਧ ਜਾਂਦੀ ਹੈਗੀ ਕਫ ਦੀ, ਅਤੇ ਉਸ ਕਰਕੇ ਆਪਾਂ ਨੂੰ ਖੰਘ ਨਹੀਂ ਹਟ ਰਹੀ ਹੁੰਦੀ। ਅਤੇ ਲੌਂਗ ਹੁੰਦੇ ਜਿਹੜੇ, ਇਹਦੇ ਵਿੱਚ ਐਂਟੀਬੈਕਟੀਰੀਅਲ ਗੁਣ ਹੁੰਦੇ ਨੇ, ਤਾਂ ਕਿ ਆਪਾਂ ਨੂੰ ਫਾਇਦਾ ਮਿਲ ਸਕਦਾ ਇਸ ਦੇ ਨਾਲ। ਕਿਉਂਕਿ ਇਹ ਬਹੁਤ ਹੀ ਅਸਰਦਾਰ ਅਤੇ ਲਾਜਵਾਬ ਘਰੇਲੂ ਨੁਕਤਾ ਹੈਗਾ ਜੀ। ਇਹ ਆਪਣੇ ਹਰੇਕ ਚੀਜ਼, ਇਹ ਲੌਂਗ ਅਤੇ ਇਲਾਇਚੀ ਹਰੇਕ ਰਸੋਈ ਦੇ ਵਿੱਚ ਹੁੰਦੀ ਹੈ ਜੀ। ਕੋਈ ਆਪਾਂ ਨੂੰ ਬਹੁਤ ਜ਼ਿਆਦਾ ਇਹਦੀ ਖੇਚਲਾ ਵੀ ਨਹੀਂ ਕਰਨੀ ਪੈਂਦੀ। ਬਸ ਮਾੜੀ ਜਿਹੀ ਮਿਹਨਤ ਕਰਨੀ ਪੈਂਦੀ ਜੀ, ਬਹੁਤ ਜ਼ਿਆਦਾ ਨਹੀਂ ਮਿਹਨਤ ਕਰਨੀ ਪੈਂਦੀ। ਲਓ ਜੀ, ਆਪਣੇ ਲੌਂਗ ਤਾਂ ਆਪਣੇ ਭੁੱਜ ਗਏ ਨੇ ਜੀ, ਥੋੜ੍ਹੀਆਂ ਜਿਹੀਆਂ ਬਸ ਇਲਾਇਚੀਆਂ ਹੋਰ ਭੁੰਨਣੀਆਂ ਨੇ, ਫਿਰ ਆਪਾਂ ਇਹਨੂੰ ਪੀਸ ਲਵਾਂਗੇ ਜੀ। ਆਪਣੇ ਜਿਹੜੇ ਲੌਂਗ ਇਲਾਇਚੀਆਂ ਸੀ ਉਹ ਆਪਾਂ ਭੁੰਨ ਲਏ। ਹੁਣ ਆਪਾਂ ਇਹਨੂੰ ਮਿਕਸੀ ਦੇ ਵਿੱਚ ਜਾਂ ਵੀ ਤੁਸੀਂ ਕਿਸੇ ਵਿੱਚ ਵੀ ਪੀਸ ਸਕਦੇ ਹੋ, ਮਿਕਸੀ ਵਿੱਚ ਵੀ ਅਤੇ ਕੁੰਡੇ ਵਿੱਚ ਵੀ। ਅਸੀਂ ਇਹਨੂੰ ਕੁੰਡੇ ਵਿੱਚ ਪੀਸਾਂਗੇ ਜੀ, ਕਿਉਂਕਿ ਬਹੁਤ ਜ਼ਿਆਦਾ ਥੋੜ੍ਹੇ ਬਣਾਏ ਹੋਏ ਨੇ, ਅਸੀਂ ਪੂਰਾ ਜ਼ਿਆਦਾ ਨਹੀਂ ਲੈਤੇ ਇਸ ਚੀਜ਼ ਨੂੰ। ਆਪਾਂ ਇਹਨੂੰ ਜੀ ਪੀਸ ਲਿਆ ਕੁੰਡੇ ਦੇ ਵਿੱਚ। ਅਤੇ ਜੇਕਰ ਤੁਸੀਂ ਵੱਧ ਦੀ ਵੀ ਤੁਹਾਨੂੰ ਲੋੜ ਆ ਲੌਂਗ ਇਲਾਇਚੀਆਂ ਦੀ, ਅਤੇ ਤੁਸੀਂ ਵੱਧ ਵੀ ਭੁੰਨ ਕੇ ਬਣਾ ਸਕਦੇ ਹੋਗੇ, ਕਿਉਂਕਿ ਅਸੀਂ ਘੱਟ ਬਣਾਇਆ ਗਿਆ ਜੀ, ਕਿਉਂਕਿ ਸਾਨੂੰ ਇੰਨੀ ਜ਼ਰੂਰਤ ਨਹੀਂ ਸੀਗੀ। ਅਤੇ ਬੱਚਿਆਂ ਨੂੰ ਹੁਣ ਬਦਲਣ ਦੇ ਮੌਸਮ ਕਾਰਨ ਖਾਂਸੀ ਬਿਲਕੁਲ ਆਮ ਹੀ ਹੋ ਜਾਂਦੀ ਹੈ ਜੀ।
ਤੇ ਜੇ ਤੁਹਾਡੇ ਘਰ ਹੈਗਾ ਸ਼ਹਿਦ ਤਾਂ ਘਰ ਵਾਲਾ ਸ਼ਹਿਦ ਜ਼ਰੂਰ ਪਾਓ, ਤੇ ਨਹੀਂ ਤੁਸੀਂ ਬਾਜ਼ਾਰ ਵਿੱਚੋਂ ਲਿਆ ਸਕਦੇ ਹੋਗੇ। ਤੇ ਸਾਡੇ ਕੋਲ ਆ ਜਿਹੜਾ ਇਹ ਘਰ ਦਾ ਸ਼ਹਿਦ ਆ ਜੀ ਸ਼ੁੱਧ, ਤੇ ਇਹਨੂੰ ਆਪਾਂ ਹੁਣ ਇਹਦੇ ਵਿੱਚ ਚੰਗੀ ਤਰ੍ਹਾਂ ਮਿਲਾ ਦਾਂਗੇ। ਇਹਨੂੰ ਤੁਸੀਂ ਸਵੇਰੇ ਤੇ ਸ਼ਾਮ ਨੂੰ ਲੈ ਸਕਦੇ ਹੋ ਕੋਸੇ ਜਿਹੇ ਪਾਣੀ ਦੇ ਨਾਲ। ਜੇਕਰ ਤੁਹਾਨੂੰ ਸਾਡਾ ਇਹ ਨੁਸਖਾ ਵਧੀਆ ਲੱਗਿਆ ਜੀ, ਤਾਂ ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।